प्यारे श्रोताओं प्यार पर साथ श्री अकाल जी ਤੁਸੀਂ ਦੇਖ ਰਹੇ ਹੋ ਸਟਾਰੇ ਜੀ نیوز ਚੈਨਲ ਖਬਰ ਹਰਮਿੰਦਰ ਸਿੰਘ ਅਵਿਨਾਸ਼ 14 ਜਨਵਰੀ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਾਗੀ ਮੇਲੇ ਦੌਰਾਨ ਪੰਜਾਬ ਵਿੱਚ ਇੱਕ ਹੋਰ ਖੇਤਰੀ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਹੈ ਫਿਲਹਾਲ ਇਸ ਸਿਆਸੀ ਪਾਰਟੀ ਦਾ ਨਾਮ ਸਾਹਮਣੇ ਨਹੀਂ ਆਇਆ ਪਰ ਸਿਆਸੀ ਪਾਰਟੀ ਬਨਨ ਨੂੰ ਲੈ ਕੇ ਪੰਜਾਬ ਵਿੱਚ ਇੱਕ ਨਵੀਂ ਹਲਚਲ ਸ਼ੁਰੂ ਹੋ ਗਈ ਹੈ ਅੱਜ ਬਠਿੰਡਾ ਵਿਖੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਪਾਈ ਸਰਬਜੀਤ ਸਿੰਘ ਅਤੇ ਖੰਡੂਰ ਸਾਹਿਬ ਤੋਂ ਐਮਪੀ ਅਮਰਿਤਪਾਲ ਸਿੰਘ ਦੇ ਪਿਤਾ ਤਰਸੀਮ ਸਿੰਘ ਵੱਲੋਂ ਵਿਸ਼ੇਸ਼ ਪ੍ਰੈਸ ਕਾਨਫਰੰਸ ਲੰਕੀਤੀ ਗਈ ਅਤੇ ਲੋਕਾਂ ਨੂੰ 14 ਮਈ ਨੂੰ ਸ੍ਰੀ ਮੁਕਤਸਰ ਸਾਹਿਬ ਵਿਖੇ ਹੋਣ ਵਾਲੀ ਸਿਆਸੀ ਕਾਨਫਰੰਸ ਵਿੱਚ ਵੱਡੀ ਗਿਣਤੀ ਵਿੱਚ ਪਾਗ ਲੈਣ ਲਈ ਅਪੀਲ ਕੀਤੀ ਗਈ ਇਸ ਮੌਕੇ ਪਾਈ ਅਮਰਿਤਪਾਲ ਸਿੰਘ ਦੇ ਪਿਤਾ ਤਰਸੀਮ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ 14 ਤਰੀਕ ਮਾਗੀ ਵਾਲੇ ਦਿਨ ਪੰਜਾਬ ਦੀ ਨਵੀਂ ਖੇਤਰੀ ਪਾਰਟੀ ਦਾ ਐਲਾਨ ਕੀਤਾ ਜਾਵੇਗਾ ਤਿੰਨ ਨਾਮ ਸਾਡੇ ਵੱਲੋਂ ਰਜਿਸਟ੍ਰੇਸ਼ਨ ਲਈ ਭੇਜੇ ਗਏ ਹਨ ਜਿੰਨਾਂ ਵਿੱਚੋਂ ਇੱਕ ਨੂੰ ਸਿਲੈਕਟ ਹੋਵੇਗਾ ਉਹ ਪੰਜਾਬ ਦੇ ਲੋਕਾਂ ਨੂੰ ਦੱਸਿਆ ਜਾਵੇਗਾ ਹੋਣਾ ਕਿਹਾ ਕਿ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਦੇ ਮੁੱਦੇ ਉਹ ਵਿਚਾਰ ਦਿੱਤਾ ਅਤੇ ਨਿੱਜੀ ਹਿੱਤਾਂ ਦੀ ਪੂਰਤੀ ਕੀਤੀ ਅਤੇ ਅੱਜ ਹਾਲਾਤ ਇਹ ਹਨ ਕਿ ਪੰਜਾਬ ਲਗਾਤਾਰ ਕਰਜ਼ੇ ਦੀ ਮਾਰ ਹੇਠ ਹੈ ਤੇ ਇੱਥੋਂ ਦੇ ਸਿਆਸਤਦਾਨ ਆਪਣੇ ਘਰ ਪਰਣ ਲੱਗੇ ਹੋਏ ਹਨ ਉਹਨਾਂ ਕਿਹਾ ਕਿ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਇਸ ਸਿਆਸੀ ਪਾਰਟੀ ਦਾ ਆਗਾਜ਼ ਕੀਤਾ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਨਾਲ ਜਾਂ ਸਿੱਖ ਪੰਥ ਨਾਲ ਬਹੁਤ ਵੱਡੀ ਬੇਇਨਸਾਫੀ ਹੋ ਰਹੀ ਹੈ ਬੜੇ ਚਿਰਾਂ ਤੋਂ ਹੋ ਰਹੀ ਹੈ ਤੇ ਕੋਈ ਵੀ ਕਿਸੇ ਪਾਸੇ ਵੀ ਇਨਸਾਫ ਵਾਲੀ ਗੱਲ ਨਹੀਂ ਹੋ ਰਹੀ ਇਹ ਬੰਦੀ ਸਿੰਘਾਂ ਦਾ ਮਾਮਲਾ ਤੇ ਉਹ ਵੀ ਬੜੇ ਚਿਰ ਤੋਂ ਲਟਕਿਆ ਹੋਇਆ ਕਿਸਾਨਾਂ ਦਾ ਮਾਮਲਾ ਤੇ ਉਹ ਵੀ ਕਿਸਾ ਹੱਦ ਤੱਕ ਪਹੁੰਚਿਆ ਹੋਇਆ ਤੇ ਕੋਈ ਸਰਕਾਰ ਕੋਈ ਉਹਨਾਂ ਦੇ ਕੰਨਾਂ ਤੇ ਜੂ ਨਹੀਂ ਸਰਕ ਰਹੀ ਤੇ ਸਾਡੀਆਂ ਜਿਹੜੀਆਂ ਮੇਰੇ ਖਿਆਲ ਹੈ ਕਿ ਪੋਲੀਟੀਕਲ ਪਾਰਟੀਆਂ ਵਾਂ ਉਹ ਵੀ ਇਹਦੇ ਵਾਸਤੇ ਇੰਨੀਆਂ ਸੀਰੀਅਸ ਨਹੀਂ ਗੀਆਂ ਕਿਉਂਕਿ ਇਹ ਜੋ ਮਸਲਾ ਚਿਰ ਤੋਂ ਚੱਲ ਰਿਹਾ ਹੈ ਇੱਕ ਹੁਣ ਚੰਡੀਗੜ੍ਹ ਦਾ ਈਸ਼ੂ ਆ ਗਿਆ ਇੱਕ ਉਥੇ ਇਹ ਮੁਕਸਕਤ ਲਾਇਆ ਜਾ ਰਿਹਾ ਕਿ ਜੋ ਇੱਕ ਕੋ ਸਟੇਟ ਦੀ ਚੁੰਦਾ ਵਕ ਤੇ ਜੋ ਸਲਾਹ ਮੇਰਾ ਖਲ ਚੰਡੀਗੜ੍ਹ ਤੋਂ ਪੰਜਾਬ ਦਾ ਅਧਕਾਰ ਜਿਹੜਾ ਉਹ ਵੀ ਖਤਮ ਕੀਤਾ ਜਾ ਰਿਹਾ ਇਹ ਆਸ ਤੇ ਆਸ ਤੇ ਸਾਰੀਆਂ ਚੀਜ਼ਾਂ ਜੋ ਪਹਿਲਾਂ ਜੋ ਸਾਡਾ ਉਥੇ ਨੌਕਰੀਆਂ ਦਾ ਨਪਾਸ ਸੀਗਾ ਜਾਂ ਜੋ ਵੀ ਸਾਡਾ ਸਭ ਕੁਝ ਉਹ ਸਾਰੀਆਂ ਚੀਜ਼ਾਂ ਤੋਂ ਬਹੁਤ ਪੰਜਾਬ ਨੂੰ ਮਾਰਕ ਡਿਆ ਜਾ ਰਿਹਾ ਤੋਂ ਇਹ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਡੀ ਪੋਲੀਟੀਕਲ ਧਿਰ ਸੀ ਇੱਕ ਅਕਾਲੀ ਦਲ ਬਾਦਲ ਜਿਹੜੀ ਰਾਜਨੀਤਿਕ ਤੌਰ ਤੇ ਦੋ ਤਿੰਨ ਵਾਰੀਆਂ ਨੂੰ ਸਰਕਾਰ ਬਣਾਉਣ ਦਾ ਮੌਕਾ ਮਿਲਿਆ ਹੋਰ ਵੀ ਤੋ ਉਹਨਾਂ ਵੀ ਪੰਜਾਬ ਨਾਲ ਧੱਕਾ ਹੁੰਦੇ ਨੂੰ ਰੋਕਿਆ ਨਹੀਂ ਸਗੋਂ ਉਸ ਧੱਕੇ ਦੇ ਜੋ ਵਧ ਅਧਿਕਾਰਾਂ ਦੀ ਲੜਾਈ ਖੁਦ ਅਕਾਲੀ ਦਲ ਦਾ ਮੈਨੀਫੈਸਟੋ ਸੀ ਜਦੋਂ ਜੰਮੂ ਕਸ਼ਮੀਰ ਦੀ 370 ਤੋੜੀ ਗਈ ਤੇ ਉਦੋਂ ਉਹ ਵੀ ਉਹਨਾਂ ਵੀ ਉਹਦੇ ਨਾਲ ਸਹਿਮਤੀ ਜਤਾਈ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਸ ਤੋਂ ਬਾਅਦ ਜੋ ਬੇਦਬੀਆਂ ਦਾ ਜੋ ਇਲਜ਼ਾਮ ਉਹਨਾਂ ਤੇ ਲੱਗਦਾ ਸੀ ਉਦੋਂ ਬਾਅਦ ਚ ਉਹਨਾਂ ਦੀ ਜਿਹੜੀ ਦਿਨੋਂ ਦਿਨ ਅਕਾਲੀ ਦਲ ਦੀ ਹਾਲਤ ਜਿਹੜੀ ਆ ਲੋਕਾਂ ਦੇ ਮਨਾਂ ਚੋਂ ਲੱਥ ਗਿਆ ਤੇ ਇਸ ਕਰਕੇ ਹੁਣ ਇਹ ਜਿਹੜੀ ਆ ਜੋ ਵੀ ਪੰਜਾਬ ਦੇ ਨੌਜਵਾਨਾਂ ਤੇ ਜੋ ਕੁਝ ਵੀ ਵਾਪਰਿਆ ਉਹਨੇ ਮੱਦੇ ਨਜ਼ਰ ਰੱਖਦੇ ਹੋਇਆ ਜਾਂ ਇੱਕ ਜੋ 2024 ਚ ਇੱਕ ਬਹੁਤ ਵੱਡਾ ਲੋਕ ਸਭਾ ਚ ਬਹੁਤ ਵੱਡਾ ਫਤਵਾ ਇਹ ਇਹ ਦਿੱਤਾ ਗਿਆ ਪੰਚਫਲੋਂ ਉਹਨੂੰ ਮੁੱਖ ਰੱਖਦੇ ਹੋਇਆ ਅਸੀਂ ਸਾਰੇ ਪੰਜਾਬ ਦੇ ਘੁੰਮ ਕੇ ਦੇਖਿਆ ਲੋਕਾਂ ਦੀ رائے ਆ ਕਿ ਇੱਕ ਇਸ ਮਹਿਮ ਨੂੰ ਅੱਗੇ ਵਧਾਇਆ ਜਾਣਾ ਚਾਹੀਦਾ ਤੇ ਉਹਦੇ ਅਨਸਾਰ ਹੀ ਅਸੀਂ ਇੱਕ ਖੇਤਰੀ ਪਾਰਟੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਉਹਦੇ ਚ ਅਸੀਂ ਚਾਹੁੰਦੇ ਹਾਂ ਕਿ ਸਾਰੇ ਇਹ ਸਾਰਿਆਂ ਦਾ ਸਹਿਯੋਗ ਸਿੱਖ ਪੰਥ ਦੇ ਵੀ ਪੰਜਾਬ ਹੋਰ ਪੰਜਾਬੀਆਂ ਦਾ ਵੀ ਧਰਮ ਜਾਤ ਤੋਂ ਉੱਪਰ ਉੱਠ ਕੇ ਆਪਾਂ ਨੂੰ ਪੰਜਾਬ ਪੰਜਾਬੀਅਤ ਨੂੰ ਬਚਾਉਣ ਵਾਸਤੇ ਜਿਹੜਾ ਹੈ ਕਿ ਸਾਰੇ ਜਣੇ ਅਪਰਾਲਾ ਕਰੀਏ ਤਾਂ ਕਿ ਇਹ ਇਹ ਪੰਜਾਬ ਦੀ ਜੋ ਵਿਰਾਸਤ ਨੂੰ ਬਚਾਇਆ ਜਾ ਸਕੇ ਜੋ ਇਹ ਜੋ ਜੋ ਹਾਲਾਤ ਦਿਨ-ਬਦਨ ਬਣਦੇ ਜਾ ਰਹੇ ਆ ਉਹ ਤੋਂ ਆਪਾਂ ਪੰਜਾਬ ਦੀ ਜੋ ਨੌਜਵਾਨੀ ਨਸ਼ਿਆਂ ਚ ਬਰਬਾਦ ਹੋ ਰਹੀ ਆ ਹੋਰ ਵੀ ਸਾਡੇ ਅਧਿਕਾਰ ਦਿਨ ਦਿਨ ਖੋਏ ਜਾ ਰਹੇ ਆ ਕਿਸਾਨ ਸਾਡੇ ਉਹ ਦਲੇਵਾਲ ਸਾਹਿਬ ਕਿੰਨੇ ਦਿਨਾਂ ਤੋਂ 44 47 ਦਿਨ ਹੋ ਗਏ ਉਹਨਾਂ ਨੂੰ ਤੇ ਇਹ ਸਾਰੀਆਂ ਚੀਜ਼ਾਂ ਦਾ ਹਾਲ ਮੇਰੇ ਖਿਆਲ ਹੈ ਕਿ ਜੇ ਸਾਡੀ ਰਾਜਨੀਤਿਕ ਤੇ ਅਰ ਜਾਂਚ ਕੋਈ ਸਾਡੇ ਹੱਕ ਦੀ ਗੱਲ ਕਰਨ ਵਾਲੀ ਹੁੰਦੀ ਤੇ ਮੇਰੇ ਖਿਆਲ ਇਹ ਮਸਲੇ ਕੋਈ ਏਡੇ ਵੱਡੇ ਨਹੀਂ ਸੀ ਹੱਲ ਹੋ ਸਕਦੇ ਸੀ ਜਿਹੜੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰ ਸਕਦੇ ਆ ਕਿ ਨਾ ਕਿ ਕੋਈ ਲੋਭ ਲਾਲਚ ਵਾਸਾ ਆਉਣ ਸਾਡੇ ਨਾਲ ਤੇ ਇਹ ਚੀਜ਼ ਹੈ ਕਿ ਅਸੀਂ ਇਸ ਪਾਰਟੀ 'ਚ ਇਹੋ ਜਿਹਾ ਚਾਹੁੰਦੇ ਆ ਕਿ ਆਪਾਂ ਪੰਜਾਬ ਦੇ ਹੱਕਾਂ ਲਈ ਲੜਨਾ ਇਥੇ ਕੋਈ ਪ੍ਰਾਪਤ ਨਹੀਂ ਕੁਝ ਕਰਨਾ ਇਥੇ ਇਥੇ ਕੁਰਬਾਨੀ ਦੇਣ ਵਾਲੀ ਗੱਲ ਬਣਨੀ ਆ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਨੌਜਵਾਨ ਜਿੱਥੇ ਜਿੱਥੇ ਜਿੰਨਾ ਜਿੰਨਾ ਕੋਈ ਕੰਮ ਕਰ ਸਕਦਾ ਜਿੰਨੀ ਜਿੰਨੀ ਕਿਸ ਦੀ ਕਾਬਲੀਅਤ ਹੈ ਅਸੀਂ ਉਹ ਉਹਨੂੰ ਉਸ ਉਸ ਦੇਰ ਵਿਚ ਲਿਆ ਕੇ ਉਹ ਉਹ ਕੋ ਜੋ ਪੰਜਾਬ ਦੇ ਹਿੱਤਾਂ ਲਈ ਵੱਧ ਤੋਂ ਵੱਧ ਕੰਮ ਲਿਆ ਜਾ ਸਕਦਾ ਉਹ ਲੈਂਡ ਦੀ ਕੋਸ਼ਿਸ਼ ਕਰ ਰਹੇ ਹਨ ਭਾਈ ਸਾਹਿਬ ਤੁਸੇ ਮੇਰਾ ਖਿਆਲ ਹੈ ਕਿ ਜਦੋਂ ਤੋਂ ਵੀ ਅਮਰਪਾਲ ਨੇ ਆ ਕੇ ਪੰਜਾਬ ਦੇ ਹੱਕਾਂ ਦੀ ਪੰਜਾਬ ਦੀ ਨੌਜਵਾਨੀ ਦੀ ਕਿਸਾਨੀ ਦੀ ਗੱਲ ਕੀਤੀ ਉਦੋਂ ਤੋਂ ਹੀ ਕੁਝ ਜਿਹੜੇ ਕੁਝ ਤਰ੍ਹਾਂ ਜੜੀਆਂ ਸੀ ਉਹਨਾਂ ਦੇ ਖਿਲਾਫਤ ਸੀਗੀਆਂ ਉਹਨਾਂ ਨੂੰ ਇਸੇ ਕਰਕੇ ਉਹਨਾਂ ਨੇ ਐਨਐਸਏ ਦਾ ਸਾਹਮਣਾ ਕਰਨਾ ਪਿਆ ਸੁੱਟਿਆ ਗਿਆ ਉਦੋਂ ਬਾਅਦ ਚ ਐਨਐਸਏ ਫਿਰ ਵਧਾਈ ਗਈ ਕਿ ਜਿਹੜੀਆਂ ਇੱਥੇ ਦੀਆਂ ਧਿਰਾਂ ਸੀਗੀਆਂ ਉਹਨਾਂ ਨੂੰ ਵੀ ਕਾਫੀ ਡਰ ਖੌਫ ਸੀਗਾ ਕਿ ਜੇ ਅਗਰ ਉਹ ਬਾਹਰ ਰਹਿੰਦੇ ਆ ਤੇ ਸ਼ਾਇਦ ਸਾਡੇ ਨਾਲ ਦੋ ਜਿਹੜੀਆਂ ਸਾਡੀਆਂ ਕੁਰਸੀਆਂ ਨੂੰ ਖਤਰਾ ਹੈ ਉਦੋਂ ਬਾਅਦ ਚ ਦੇਖੋ ਕਿ ਉਹਨਾਂ ਦੇ ਜੇਲ੍ਹ ਚ ਰਹਿੰਦਿਆਂ ਵੀ ਲੋਕਾਂ ਨੇ ਬਹੁਤ ਵੱਡਾ ਉਹਨਾਂ ਨੂੰ ਪਿਆਰ ਬਖਸ਼ਿਆ ਤੇ ਉਹਦੀ ਵਜ੍ਹਾ ਨਾਲ ਹੋਣਾ ਹੀ ਇਹਨਾਂ ਦੇ ਪੈਰਾਂ ਥਲੀੋਂ ਮਿੱਟੀ ਨਿਕਲੀ ਹੋਈ ਆ ਕਿ ਜੇ 250 ਬੰਦਾ ਬਾਹਰ ਆ ਜਾਂਦਾ ਤੇ ਸ਼ਾਇਦ ਅਸੀਂ ਸਾਡੇ ਵਾਸਤੇ ਮੁਸ਼ਕਲ ਹੋ ਸਕਦੀ ਹੈ ਤੇ ਹੁਣ ਕੋਈ ਨਾ ਕੋਈ ਹੱਥ ਕੰਡਾ ਅਪਣਾ ਕੇ ਉਹਨੂੰ ਉਹਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਡੇ ਪਰਿਵਾਰ ਨੂੰ ਜਾਂ ਜਿਹੜੇ ਸਾਡੇ ਸਮਰਥਕਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਬਦਨਾਮ ਕਰਨ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦੋਂ 2 ਸਾਲ ਤੋਂ ਕੇਸ ਚੱਲ ਰਿਹਾ 2 ਸਾਲ ਤੋਂ ਹੋ ਰਿਹਾ ਤੇ ਅੱਜ ਇਹ 2-4 ਦਿਨਾਂ ਦਾ ਜਦੋਂ ਦਾ ਅਸੀਂ ਪਾਰਟੀ ਵਾਸਤੇ ਉਹਦੋਂ ਤੋਂ ਹੀ ਇਹ ਸਾਰੀਆਂ ਚੀਜ਼ਾਂ ਕਿਉਂ ਕਿਉਂਕਿ ਇਹ ਸਾਰੀਆਂ ਧਿਰਾਂ ਦਾ ਜੋਰ ਲੱਗਾ ਪਿਆ ਵੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਘਰਾਂ 'ਚ ਬਿਠਾ ਦिए ਸੀ ਜੋ ਮਰਜ਼ੀ ਹੋਈ ਜਾਵੇ ਉਹਨਾਂ ਦੇ ਕਿਸੇ ਵੀ ਉਹ 92 ਐਮਐਲਾਂ ਦੀ ਕੋਈ ਕਿਸੇ ਵਿਸ਼ੇ ਤੇ ਕੋਈ ਜਵਾਨ ਨਹੀਂ ਖੁੱਲਦੀ ਉਹਨਾਂ ਨੂੰ ਜੋ ਦਿੱਲੀ ਤੋਂ ਹੁਕਮ ਆਉਂਦਾ ਉਹ ਉਹ ਵਜਾਉਂਦੇ ਆ ਤੇ ਪੰਜਾਬ ਦੇ ਸਿਰ ਤੇ ਪਹਿਲਾਂ ਜਦੋਂ ਉਹ ਵਾਅਦੇ ਕਰਕੇ ਆਏ ਸੀ ਅਸੀਂ ਇਹਦਾ ਕਰਜ਼ਾ ਤਾਰ ਦਾਂਗੇ ਅਸੀਂ ਆਹ ਕਰ ਦਾਂਗੇ ਉਹ ਕਰ ਦਾਂਗੇ ਤੇ ਕਰਜ਼ਾ ਦਿਨੋਂ ਦਿਨ ਹੋਰ ਵੱਧ ਰਿਹਾ ਵਿਆਜ ਵੀ ਨਹੀਂ ਦਿੱਤਾ ਜਾ ਰਿਹਾ ਹੋਰ ਲੈ ਲੈ ਕੇ ਕੰਮ ਚਲਾਇਆ ਜਾ ਰਿਹਾ ਤੇ ਮੇਰੇ ਖਿਆਲ ਹੈ ਉਹਨਾਂ ਨੂੰ ਉਹ ਪੈਸੇ ਜੋ ਉਹਦਾ ਜਿਹੜਾ ਕੰਟਰੋਲ ਹੈ ਉਹ ਦਿੱਲੀ 'ਚ ਹੀ ਆ ਨੇਨਕੇ ਜਰੀਵਾਲ ਸਾਹਿਬ ਕੋ ਇੱਥੇ ਦੇ ਜਿੰਨੇ ਵੀ ਉਹ ਮੁੱਖ ਮੰਤਰੀ ਵੀ ਹੈ ਕੋਈ ਅਜੇ ਮੇਰੇ ਖਿਆਲ ਆ ਕਿ ਉਹ ਉਹਨਾਂ ਦੇ ਰਿਮੋਟ ਕੰਟਰੋਲਰ ਦਾ ਵੀ ਹੱਥ ਹੈ ਇਸ ਕਰਕੇ ਉਹਨਾਂ ਤੋਂ ਮੇਰੇ ਖਿਆਲ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਸਾਨੂੰ ਅਸੀਂ ਇਸੇ ਕਰਕੇ ਕਹਿੰਨੇ ਕਿ ਆਪਾਂ ਆਪਾਂ ਬਾਦਲਿਆਂ ਨੂੰ ਕਿਉਂ ਸੱਤਾ ਦੇ ਰਹੇ ਹਾਂ ਜਾਂ ਬਾਦਲਿਆਂ ਨੂੰ ਕਿਉਂ ਮੌਕਾ ਦੇ ਰਹੇ ਹਾਂ ਆਪਾਂ ਪੰਜਾਬੀ ਸਾਰੇ ਜਣੇ ਰਲ ਮਿਲ ਕੇ ਇਹ ਆਪਣਾ ਪੰਜਾਬ ਆ ਆਪਾਂ ਨੂੰ ਇਹਦਾ ਦੁੱਖ ਦਰਦ ਆਪਾਂ ਇੱਥੇ ਦਾ ਲੂਣ ਖਾਦਾ ਵਾ ਇਹਨੂੰ ਨਾਂ ਹਰਾਮ ਕਰ ਗਏ ਸਾਡੇ ਲੀਡਰਾਂ ਨੂੰ ਵੀ ਇਹੋ ਬੇਨਤੀ ਹੈ ਕਿ ਤੁਸੀਂ ਬਹੁਤ ਇਹਨੂੰ ਲੁੱਟ ਲਿਆ ਕੁੱਟ ਲਿਆ ਕੋ ਸੋਚ ਕਰੋ ਕਿ ਜੇ ਇਹੋ ਜੇ ਹਾਲਾਤ ਬਣੇ ਰਹੇ ਹੁਣ ਜਿੱਦਾਂ ਦੇ ਹੁਣ ਪੰਜਾਬੀਆਂ ਦੀ ਇੱਥੇ ਪੰਜਾਬ ਦੇ ਵਿੱਚ ਚਾਹੇ ਉਹ Hindu ਹੋਣ ਚਾਹੇ Sikh ਹੋਣ ਦਿਨ ਦਿਨ ਬਦਿਆਂ ਗਿਣਤੀ ਵੀ ਘਟ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਪੰਜਾਬ ਪੰਜਾਬੀਅਤ ਵੀ ਖਤਮ ਹੋਣ ਦੇ ਕਿਨਾਰੇ ਜਾ ਰਹੀ ਹੈ ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਧਰਮ ਵਜਬ ਜਾਤ ਪਾਤ ਸਾਰੀਆਂ ਉੱਚ ਨੇ ਜੋ ਜੋ ਸਾਡੇ ਚ ਵਾੜਿਆ ਜਾ ਰਿਹਾ ਸਾਨੂੰ ਆਪਸ ਵਿੱਚ ਲੜਾ ਕੇ ਉਹ ਆਪਣਾ ਫਾਇਦਾ ਠਾਰ ਰਿਹਾ ਸਾਰੇ ਨੂੰ ਆਪਾਂ ਨੂੰ ਸੋਚ ਵਿਚਾਰ ਕੇ ਅੱਗੇ ਵਧਗੇ ਇਹ ਕਾਨਫਰੰਸ ਦੇ ਵਿੱਚ ਐਲਾਨ ਕਰਨ ਜਾ ਰਹੇ ਆ ਉਹਦੇ ਚ ਅਸੀਂ ਵਿਦਵਾਨਾਂ ਦੀ 7 ਮੈਂਬਰੀ ਜਾਂ 11 ਮੈਂਬਰੀ ਕਮੇਟੀ ਬਣਾ ਰਹੇ ਆ ਉਹ ਪੰਜਾਬ ਦਾ ਪੰਥ ਵਾਸਤੇ ਕੀ ਏਜੰਡਾ ਤੈਅ ਕਰੂਗੀ ਕਿ ਸਾਨੂੰ ਸ ਸਾਡੇ ਮੁੱਦੇ ਕੀ ਹੋਣਗੇ ਪੰਜਾਬ ਨੂੰ ਅਸੀਂ ਕਿਦਾਂ ਬਚਾ ਸਕਦੇ ਹਾਂ ਕਿਸ ਉਹ ਪਾਰਟੀ ਦਾ ਸਿਧਾਂਤ ਵੀ ਉਹ ਖੰਡਣਗੇ ਤੇ ਬਾਕੀ ਜੋ ਸਾਨੂੰ ਅਗਲਾ ਪ੍ਰੋਗਰਾਮ ਵੀ ਜੋ ਕਿਹੋ ਜੀਆਂ ਨੀਤੀਆਂ ਹੋਣ ਜਿਹਦੇ ਨਾਲ ਪੰਜਾਬ ਨੂੰ ਬਚਾਇਆ ਜਾ ਸਕੇ ਉਹ ਸਾਰੇ ਉਹ ਸਾਨੂੰ ਦੋ ਤੇ ਦੋ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਉਹ ਸਾਨੂੰ ਬਣਾ ਕੇ ਰਿਪੋਰਟ ਕਰਨਗੇ ਸਾਨੂੰ アドਵਾਈਸ ਵੀ ਕਰਨਗੇ ਇਹ ਮੇਰਾ ਖਿਆਲ ਹੈ ਕਿ ਇਹੋ ਜੇ ਸਵਾਲ ਤੇ ਸਾਰੇ ਚੀਮਾ ਸਾਹਿਬ ਨੂੰ ਜਾਂ ਹੋਰ ਵੀ ਜੇ ਕੋਈ ਧਿਰ ਚੁੱਕਦੀ ਆ ਤੇ ਰਜਿਸਟ੍ਰੇਸ਼ਨ ਦਾ ਜੋ ਸਾਰੇ ਜਿੰਨੀਆਂ ਪਾਰਟੀਆਂ ਰਜਿਸਟਰਡ ਆ ਜੋ ਉਹਨਾਂ ਦਾ ਫਾਰਮੂਲਾ ਹੋਊਗਾ ਉਹ ਸਾਡੇ ਵਾਸਤੇ ਹੋਊਗਾ ਉਹ ਕੋਈ ਸਾਡੇ ਵਾਸਤੇ ਜਾ ਉਹਨਾਂ ਦੀਆਂ ਪਾਰਟੀਆਂ ਕਿ ਹੋਰ ਦੇਸ਼ ਰਜਿਸਟਰ ਨਹੀਂ ਇੱਥੇ ਇਸੇ ਦੇਸ਼ 'ਚ ਰਜਿਸਟਰਡ ਆ ਜਿੱਦਾਂ ਉਹਨਾਂ ਨੇ ਰਜਿਸਟਰ ਕਰਾਈਆਂ ਹੋਣਗੀਆਂ ਅਸੀਂ ਵੀ ਉਹਦਾ ਰਜਿਸਟਰ ਕਰਾਵਾਂਗੇ ਜੋ ਉਹਦੀਆਂ ਫਾਰਮਲਟੀਆਂ ਹੋਣਗੀਆਂ ਉਹ ਤੇ ਪੂਰੀਆਂ ਕਰਨੀਆਂ ਪੈਣਗੀਆਂ ਠੀਕ ਹੈ ਹਾਂਜੀ ਨਹੀਂ ਇਹ ਜੀ ਹੁਣ ਲੋਕ ਜਾਗ ਚੁੱਕੇ ਪਏ ਉਹ ਹੁਣ ਜਾਗਦੰਢ ਚ ਸੌਣ ਮੇਰੇ ਖਿਆਲ ਲੇ ਲੋਕਾਂ ਨੇ ਉਹ ਬੜੇ ਭਲੇਖੇ ਚ ਉਹਨਾਂ ਰੱਖਿਆ ਕਿ ਅਸੀਂ ਪੰਜਾਬ ਦੇ ਬਹੁਤ ਹਿੱਤਾਂ ਦੇ ਬੜੇ ਪਹਿਰੇਦਾਰ ਆ ਮੇਰੇ ਖਿਆਲ ਲੇ ਕਿ ਜਿੰਨੇ ਆਕਟ ਕਾਨੂੰਨ ਉਹਨਾਂ ਨੇ ਕੀਤਾ ਇਹ ਖਾਸ ਕਰਕੇ ਸਿੱਖ ਸੰਸਥਾਵਾਂ ਦਾ ਸਿੱਖ ਜੋ ਇਹ ਉਹਦੇ ਚ ਸਿੱਖ ਵਿਰੋਧੀਆਂ ਨਾਲ ਉਹਨਾਂ ਨੇ ਜਾ ਕੇ ਜਿਹੜੇ ਜਿਹੜੇ ਬੜੇ ਬੜੇ ਕ੍ਰਿਮੀਨਲ ਸੀ ਉਹਨਾਂ ਨਾਲ ਦੋਸਤੀਆਂ ਪਾਈਆਂ ਤੇ ਸਿੱਖ ਪੰਥ ਨੂੰ ਢਾਲਾਈ ਉਹ ਸਾਰੀਆਂ ਚੀਜ਼ਾਂ ਹੁਣ ਪੰਥ ਦੇ ਸਾਹਮਣੇ ਹੁਣ ਜਮਾਨਾ ਬੜਾ ਤੇਜ਼ੀ ਨਾਲ ਚੱਲ ਰਿਹਾ ਹੈ ਉਹਨ ਲੋਕਾਂ ਕੋਲ 1 ਮਿੰਟ 'ਚ ਹੀ ਸਾਰੀਆਂ ਖਬਰਾਂ ਸਭ ਕੁਝ ਪਤਾ ਲੱਗ ਜਾਂਦਾ ਇਸ ਕਰਕੇ ਬੜਾ ਚਿਹਰਾ ਉਹਨਾਂ ਨੇ ਚਲੋ ਲੋਕਾਂ ਨੂੰ ਬੁੱਧੂ ਬਣਾ ਕੇ ਰਾਜ ਕਰ ਲਿਆ ਪਰ ਹੁਣ ਲੋਕ ਕਾਫੀ ਸੁਚੇਤ ਆ ਇਸ ਕਰਕੇ ਹੁਣ ਸਿਕਬੀਰ ਬਾਦਲ ਜੀ ਹੁਣ ਜੋ ਮਰਜ਼ੀ ਕਹਿਣ ਉਹਨਾਂ ਨੇ ਬਹੁਤ ਮੌਕਾ ਦਿੱਤਾ ਸੀ ਲੋਕਾਂ ਨੇ ਉਹਨਾਂ ਕੋ ਸੰਭਾਲਿਆ ਨਹੀਂ ਗਿਆ ਤੇ ਹੁਣ ਉਹ ਮੇਰੇ ਖਾਲ ਲੋਕ ਕਹਿੰਦੇ ਵੀ ਹੁਣ ਤੁਸੀਂ ਸੌ ਜੇ ਜਾਗਦੇ ਵੀ ਤਾਂ ਹੋਰ ਜਾ ਕੇ ਆਰਾਮ ਕਰੋ ਤੇ ਆਪਣਾ ਬਥੇਰਾ ਤੁਸੀਂ ਕਾਰੋਬਾਰ ਕੀਤਾ ਲੁੱਟਿਆ ਹੁਣ ਪੰਜਾਬ ਨੂੰ ਆਪਣੇ ਹਾਲਾਤਾਂ ਤੇ ਛੱਡ ਦਿਓ ਨੇ ਇਹ ਤਾਂ ਬਹੁਤ ਵੱਡੀ ਸਰਾਸਰ ਧੱਕਾ ਹੈ ਜੀ ਜੱਜਦਾਰ ਸਾਹਿਬ ਨਾਲ ਜਦੋਂ ਕਿ ਉਹ ਜਿੰਨਾ ਚਿਰ ਇਹਨਾਂ ਨੇ ਉਹ ਜੱਜਦਾਰ ਨੂੰ ਲਾਉਣ ਵਾਲੇ ਆ ਇਹ ਜੋ ਕੁਝ ਜੋ ਅੱਜ ਉਹਨਾਂ ਤੇ ਇਲਜ਼ਾਮ ਲਾਏ ਜਾ ਰਹੇ ਆ ਅਸੀਂ 16-17 ਸਾਲ ਤੋਂ ਇਹਨਾਂ ਨਾਲ ਕੰਮ ਕਰ ਰਹੇ ਆ ਤੋ ਉਦੋਂ ਉਹਨਾਂ ਦੇ ਇਨਕੁਆਇਰੀ ਕਰਨੀ ਚਾਹੀਦੀ ਸੀ ਜਾਂ ਕਰਨੀ ਚੀਜ਼ ਹੁਣ ਜਦੋਂ ਦੇਖਿਆ ਕਿ ਉਹਨਾਂ ਨੇ ਸਚਾਈ ਤੇ ਖੜ ਗਏ ਆ ਡਟ ਕੇ ਉਹ ਅਜੇ ਵੀ ਸੰਗਤਾਂ ਨੂੰ ਇਹ ਗੱਲ ਦੀ ਪ੍ਰਵਾਨ ਨਹੀਂਗਾ ਕਿ ਜੋ ਉਹਨਾਂ ਨੇ ਗਨਾ ਸੀ ਉਹਦੇ ਮੁਤਾਬਕ ਸਜ਼ਾ ਮਿਲੀ ਹੈ ਪਰ ਫਿਰ ਵੀ ਜਸੇਦਾਰ ਨੇ ਜੋ ਕੀਤਾ ਉਹ ਠੀਕ ਹੈ ਕਿ ਉਹਦੇ ਉਹ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਸਚਾਈ ਵੀ ਨਹੀਂ ਬਰਦਾਸ਼ਤ ਹੋਈ ਹੁਣ ਕਹਿ ਰਹੇ ਕਿ ਅਸੀਂ ਝੂਠੇ ਉਥੇ ਆਪਣੇ ਝੋਲੀ ਚ ਪਾ ਲੈ ਤੁਸੀਂ ਅਕਲ ਤਖਤੇ ਜਾ ਕੇ ਝੂਠ ਬੋਲਦੇ ਜੀ ਇਹੋ ਜਿਹੀਆਂ ਚੀਜ਼ਾਂ ਮੇਰਾ ਖਿਆਲ ਗੁਰੂ ਘਰ ਜਾ ਕੇ ਸੱਚ ਬੋਲਣ ਦੀ ਹਿੰਮਤ ਰੱਖੋ ਤੁਸੀਂ ਸੱਚ ਬੋਲਿਆ ਤੇ ਹੁਣ ਉਹ ਤੋਂ ਪਛਾਣ ਹਟੋ ਇਹ ਕਰਕੇ ਮੇਰਾ ਖਿਆਲ ਹੈ ਕਿ ਜਹੇਦਾਰਾਂ ਵੀ ਇਹਨਾਂ ਨੇ ਬਹੁਤ ਇਹ ਇਹਨਾਂ ਕੋਈ ਹੋਰ ਹਥਿਆਰ ਹੈ ਕਿ ਜਹੇਦਾਰਾਂ ਨੂੰ ਜਹੇਦਾਰ ਸਮਝਦੇ ਨਹੀਂ ਇਹ ਜਹੇਦਾਰਾਂ ਨੂੰ ਇੱਕ ਮੁਲਾਜ਼ਮ ਸਮਝਦੇ ਆ ਉਹਨਾਂ ਨੂੰ ਜਦੋਂ ਮਰਜ਼ੀ ਅਸੀਂ ਲਗਾਦ ਗਏ ਜਦੋਂ ਮਰਜ਼ੀ ਬੇਇੱਜ਼ਤ ਕਰਕੇ ਘੜਦ ਗਏ ਇਹ ਸੇ ਲੇਕਿਨ ਕੌਮ ਹੁਣ ਇਹ ਬਰਦਾਸ਼ਤ ਨਹੀਂ ਕਰੂਗੀ ਅਸੀਂ ਆਉਣ ਵਾਲੇ ਸਮੇਂ 'ਚ ਇਹ ਚੀਜ਼ ਚਾਹੁੰਦੇ ਆ ਕਿ ਜਿਹੜੀਆਂ ਸੰਸਥਾਵਾਂ ਆਜ਼ਾਦ ਹੋਣ ਜਥੇਦਾਰੀ ਦੇ ਕੋਈ ਸੇਵਾ ਮੁਕਤੀ ਦੀ ਜਾਂ ਜੁਕਤੀ ਦੀ ਕੋਈ ਨਿਜਮਬੰਦ ਹੋਵੇ ਕੋਈ ਉਹ ਇਹ ਨਹੀਂ ਹੋਵੇ ਕਿ ਰਾਤ ਨੂੰ ਕਿਸੇ ਪ੍ਰਧਾਨ ਨੂੰ ਸੁਪਨਾਵੇ ਤੋਂ ਸ਼ੇਰ ਨੂੰ ਜ਼ਹਿਦਾਰ ਦੇ ਉੱਪਰ ਕੋਈ ਇਲਜ਼ਾਮ ਲਾ ਦੇ ਜਾਂ ਕੁਝ ਕਰ ਦੇ ਜਾਂ ਉਹਨੂੰ ਕਹੇ ਵੇਸਤਿਫਾ ਦਿਓ ਤੁਸੀਂ ਐ ਜੀ ਪੀਐਸ ਦੇ ਜਾਂ ਚੋਣਾਂ ਵਾਲੀ ਵੀ ਗੱਲ ਰੱਖੋਗੇ ਨਹੀਂ ਅਸੀਂ ਅਸੀਂ ਤਿਆਰੀ ਰੱਖਾਂਗੇ ਜੀ ਅਸੀਂ ਪੂਰੇ ਜੋਰ ਸ਼ੋਰ ਨਾਲ ਕਿਉਂਕਿ ਸਾਡੀ ਜਿਹੜਾ ਕੌਮ ਦਾ ਜਿਹੜਾ ਹੈ ਇਹ ਬਹੁਤ ਵੱਡਾ ਸਰਮਾਇਆ ਜਿਹੜਾ ਉਹਨੂੰ ਲੁੱਟਿਆ ਉਪਕਿਆ ਜਾ ਰਿਹਾ ਜਿਹੜੇ ਜਿਹੜਾ ਦੋ ਧਰਮ ਪ੍ਰਵਰਤਨ ਹੋ ਰਿਹਾ ਜੋ ਜਿਹੜੀਆਂ ਚੀਜ਼ਾਂ ਸਾਡੀ ਨੌਜਵਾਨੀ ਨਸ਼ੇ 'ਚ ਉਹ ਸਾਡੇ ਮੇਰਾ ਖਿਆਲ ਹੈ ਕਿ ਸਾਡੀਆਂ ਇਸ ਹਸਤਾਵਾਂ ਦੀ ਨਾਕਾਮੀ ਕਰਕੇ ਹੀ ਕਿ ਜੋ ਸਾਡਾ ਅਸੀਂ ਸਹੀ ਤਰੀਕੇ ਨਾਲ ਧਰਮ ਪ੍ਰਚਾਰ ਨਹੀਂ ਕਰ ਸਕੇ ਸਹੀ ਤਰੀਕੇ ਨਾਲ ਆਪਣੀ ਜਿਹੜੋ ਆਪਣੀ ਵਿਰਾਸਤ ਨੂੰ ਆਪਣੇ ਸਿਧਾਂਤਾਂ ਨੂੰ ਅਸੀਂ ਉਹਨਾਂ ਨੌਜਵਾਨਾਂ ਅੱਗੇ ਨਹੀਂ ਰੱਖ ਸਕੇ ਉਹਦੀ ਵਜ੍ਹਾ ਨਾਲ ਸਾਰਾ ਕੁਝ ਇਹ ਵਾਪਰ ਰਿਹਾ ਤਾਂ ਉਹ ਹੁੰਦਾ ਸੀ ਪਾਰਟੀ ਬਣਾਉਣ ਵਾਸਤੇ ਜਾ ਰਹੇ ਹਾਂ ਬੜਾ ਪ੍ਰਾਪੇ ਕੰਡਾ ਕੀਤਾ ਜਾ ਰਿਹਾ ਉਹ ਇੱਕ ਪੁੱਤਰਾ ਨਗਾਤੀ ਪ੍ਰੋਗਰਾਮ ਪਤਾ ਨਹੀਂ ਫੇਕ ਜਾ ਪਤਾ ਨਹੀਂ ਕਿੱਥੋਂ ਲਿਆ ਕੇ ਇਦਾਂ ਇਲੈਕਸ਼ਨ ਦੇ ਟਾਈਮ ਤੇ ਵੀ ਇਦਾਂ ਦਾ ਕੀਤਾ ਗਿਆ ਸੀ ਜੀ ਇਹ ਨਾਈਆਂ ਦੀ ਦੁਕਾਨਾਂ ਬੰਦ ਕਰ ਦੇਣਗੇ ਜੀ ਇਹ ਜੀ ਐਨ ਨਹੀਂ ਪਾਉਣ ਦੇਣਗੇ ਕਿਸੇ ਨੂੰ ਇਹ ਕਰਨ ਦੇ ਇਹ ਜਿਹਦਾ ਤੁਗਲਕੀ ਰਾਜ ਵਾਲੀ ਗੱਲ ਕਰ ਰਹੇ ਆ ਅਸੀਂ ਜੋ ਕੁਝ ਵੀ ਕਰਾਂਗੇ ਲੋਕਾਂ ਦੀ رائے ਮਰਜੀ ਨਾ ਲੋਕਾਂ ਤੇ ਕੋਈ ਚੀਜ਼ ਇਹੋ ਜਿਹੀ ਚੀਜ਼ ਨਹੀਂ ਥੋਪੀ ਨਹੀਂ ਜਾਊਗੀ ਲੋਕਾਂ ਨੂੰ ਠੀਕ ਹੈ ਕਿ ਆਪਣੀ ਵਿਰਾਸਤ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ ਕਿ ਆਪਣਾ ਪਹਿਰਾਵਾ ਆਪਣਾ ਖਾਣ ਪਾਣਾ ਉਹ ਚੀਜ਼ਾਂ ਦੱਸੀਆਂ ਜਾ ਸਕਦੀਆਂ ਲੋਕਾਂ ਨੂੰ ਨੌਜਵਾਨੀ ਨੂੰ ਉਧਰ ਮੋੜਿਆ ਜਾ ਸਕਦਾ ਪਰ ਇਹ ਕੀ ਹੋ ਜੇ ਧੱਕੇ ਨਾਲ ਕਿਸੇ ਦੇ ਧਰਮ ਦੇ ਉੱਪਰ ਕੋਈ ਜ਼ਬਰਦਸਤੀ ਜਾਂ ਕੋਈ ਕਿਸੇ ਵੀ ਚੀਜ਼ ਦੇ ਉੱਪਰ ਜ਼ਬਰਦਸਤੀ ਵਾਲੀ ਗੱਲ ਹੋ ਗਈ ਆਹੀ ਐਵੇਂ ਉਸ ਦਿਨ 14 ਤਰੀਕ ਨੂੰ ਸ੍ਰੀ ਮੁਕਤਸਰ ਸਾਹਿਬੀ ਵਾਲੇ ਪ੍ਰੋਗਰਾਮ ਤੇ ਅਸੀਂ ਜਿਵੇਂ ਬਾਪੂ ਜੀ ਨੇ ਦੱਸਿਆ ਵੀ ਕਮੇਟੀ ਬਣਾਵਾਂਗੇ ਉਹ ਕਮੇਟੀ ਹੀ ਅੱਗੇ ਸਾਰਾ ਕੁਝ ਤਿਆਰ ਕਰੇਗੀ A to Z ਮਤਲਬ ਸੰਵਿਧਾਨ ਵੀ ਤੇ ਅਹੁਦੇਦਾਰ ਵੀ ਸਾਰਾ ਕੁਝ ਉਹ ਕਮੇਟੀ ਹੀ ਮਤਲਬ ਉਹ ਕਰੇਗੀ ਪੰਜਾਬ ਦੇ ਮੁੱਦੇ ਜਿਵੇਂ ਇੱਕ ਚੰਡੀਗੜ੍ਹ ਦਾ ਮੁੱਦਾ ਹੈ ਚੰਡੀਗੜ੍ਹ ਦੇ ਵਿੱਚੋਂ ਆਪਣੇ ਨਿੱਜੀ ਮਫਾਦਾਂ ਲਈ ਲੈਂਡ ਲਈ ਪਹਿਲਾਂ ਬਾਦਲ ਪਰਿਵਾਰ ਨੇ ਆਪਣੀ ਹਿੱਸੇਦਾਰੀ ਘਟਾਈ ਹੈ ਪੰਜਾਬੀਆਂ ਦੀਆਂ ਨੌਕਰੀਆਂ ਵੀ ਘਟੀਆਂ ਹੈ ਚੰਡੀਗੜ੍ਹ ਦੇ ਵਿੱਚ ਹੋਰ ਪਾਸੋਂ ਵੀ ਮਤਲਬ ਚੰਡੀਗੜ੍ਹ ਤੋਂ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਜਿਹੜਾ ਹੱਕ ਸੀ ਉਹ ਕਮਜ਼ੋਰ ਕੀਤਾ ਗਿਆ ਹੈ ਬਾਦਲ ਸਰਕਾਰ ਵੱਲੋਂ ਅਸੀਂ ਉਹ ਸਾਰਾ ਦੇਖ ਕੇ ਜਿਵੇਂ ਹੁਣ ਚੰਡੀਗੜ੍ਹ ਨੂੰ ਸਟੇਟ ਦੇ ਵਿੱਚ ਕਨਵਰਟ ਕਰਕੇ ਪੰਜਾਬ ਤੋਂ ਮਤਲਬ ਦੂਰ ਕਰਨ ਦੀ ਕੋਸ਼ਿਸ਼ ਹੈ ਵੀ ਇਹਨਾਂ ਦਾ ਹੱਕ ਹੀ ਨਾ ਰਵੇ ਸਟੇਟ ਬਣਾ ਕੇ ਤੇ ਅਸੀਂ ਉਹ ਵੀ ਕੋਈ ਰਣਨੀਤੀ ਬਣਾਵਾਂਗੇ ਵੀ ਆਪਾਂ ਕੀ ਕਰ ਸਕਦੇ ਹਾਂ ਉਹਦੇ ਵਿੱਚ ਕਿਹਾ ਸਪੀਕਰ ਨੂੰ ਵੀ ਕਿਹਾ ਸੀ ਉਹ ਕਹਿੰਦੇ ਜੀ ਵੀ ਮੈਂ ਜਿਵੇਂ ਦੱਸਿਆ ਵੀ ਤੁਹਾਡੇ ਕੰਟਰੋਵਰਸ਼ੀਅਲ ਮੁੱਦੇ ਆ ਵੀ ਤੁਸੀਂ ਜਿਹੜੇ ਮੁੱਦੇ ਆ ਤੇ ਬੋਲਣਾ ਵੀ ਤੁਸੀਂ ਇਹਨਾਂ ਤੇ ਬੋਲ ਨਹੀਂ ਸਕਦੇ ਵੀ ਜਿਵੇਂ ਮੈਂ ਅਮਰਤਪਾਲ ਤੇ ਗੱਲ ਕਰਨੀ ਸੀ ਯਾਰ ਹੋਰਾਂ ਤੇ ਨਹੀਂ ਜੀ ਕਿਸਾਨੀ ਤੇ ਗੱਲ ਕੋਈ ਨਹੀਂ ਜੀ ਤੁਸੀਂ ਇਸ ਤੇ ਨਹੀਂ ਬੋਲ ਸਕਦੇ ਮਤਲਬ ਲਿਟਰਲੀ ਮੈਨੂੰ ਐਵੇਂ ਹੀ ਕਿਹਾ ਗਿਆ ਜੀ ਵੀ ਇਹ ਕੰਟਰੋਵਰਸ਼ੀਅਲ ਮੁੱਦੇ ਆ ਤੁਸੀਂ ਬੋਲ ਨਹੀਂ ਸਕਦੇ ਕਿਵੇਂ ਦੇਖ ਹੁਣ ਆਈ ਹੈ ਜੀ ਉਹ ਤਾਂ ਕੋਈ ਫਰਕ ਨਹੀਂ ਐਕਚੁਅਲੀ ਨਾ ਉਹੀ ਉਹਨਾਂ ਦੇ ਟੀਮ ਦੇ ਮੈਂਬਰ ਆ ਉਹਨਾਂ ਦਾ ਸੁਖਵੀਰ ਬਿਨਾਂ ਨਹੀਂ ਸਰਦਾ ਸੁਖਵੀਰ ਦਾ ਉਹਨੋਂ ਬਿਨਾਂ ਨਹੀਂ ਸਰਨਾ ਉਹ ਜਿੰਨੀ ਵਾਰੀ ਮਰਜ਼ੀ ਚੋਣ ਹੋ ਜਵੇ ਉਹਨਾਂ ਨੇ ਸੁਖਵੀਰ ਬਾਦਲ ਨੂੰ ਹੀ ਚੋਣਨਾ ਚਾਹੇ ਜਿੰਨੀ ਵਾਰੀ ਮਰਜ਼ੀ ਅਸਤੀਫਾ ਦਵਾ ਦਿਓ ਉਹਨਾਂ ਦਾ ਪ੍ਰਧਾਨ ਵੀ ਉਹੀ ਹੈ ਤੇ ਉਹਦੇ ਵਰਕਰ ਵੀ ਉਹੀ ਆਲੀ ਬਾਬਾ ਵਾਲਾ ਕੰਮ ਹੋਈ ਖੜਿਆ ਵੀ ਉਹੀ ਉਹਨਾਂ ਦੇ ਥੱਲੇ ਵਰਕਰ ਹੈ ਤੇ ਉਹੀ ਉਹਨਾਂ ਦਾ ਪ੍ਰਧਾਨ ਹੈ ਨਾ ਉਹਨਾਂ ਦਾ ਇਹਦੇ ਬਿਨਾਂ ਸਰੇ ਨਾ ਇਹਨਾਂ ਦਾ ਉਹਦੇ ਬਿਨਾਂ ਸਰੇ